ਬੰਦਾ ਕਬਾੜ ਦਾ ਕੰਮ ਕਰਦਾ ਸੀ ਤੇ ਅੱਜ ਬਣ ਗਿਆ ਉਹ ਪੰਤਾਲੀ ਕਿੱਲਿਆਂ ਦਾ ਮਾਲਕ। ਜਿਹੜੇ ਜ਼ਿਮੀਂਦਾਰ ਨਾਲ ਉਸ ਬੰਦੇ ਨੇ ਧੋਖਾ ਕਰਿਆ ਸੀਗਾ, ਉਸ ਜ਼ਿਮੀਂਦਾਰ ਕੋਲੇ ਉਹਦੀ ਘਰਵਾਲੀ ਦੀਆਂ ਨਿਊਡ ਵੀਡੀਓ ਤੇ ਨਿਊਡ ਸਨ ਫੋਟੋਆਂ। ਇੱਕ ਪਾਸੇ ਘਰ ਦੀ ਇੱਜ਼ਤ ਸੀ ਤੇ ਦੂਜੇ ਪਾਸੇ ਜ਼ਮੀਨ ਸੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਬਈ ਤੁਹਾਨੂੰ ਅੱਜ ਮੈਂ ਕਹਾਣੀ ਸੁਣਾਉਣੀ ਆ, ਇਹ ਹੈਗੀ ਆ ਇੱਕ ਪ੍ਰਾਪਰਟੀ ਡੀਲਰ ਦੀ। ਆਜੋ ਕਰਦੇ ਆ ਇਸ ਕਹਾਣੀ ਦੀ ਸ਼ੁਰੂਆਤ। ਜਿਹੜਾ ਇਹ ਪ੍ਰਾਪਰਟੀ ਡੀਲਰ ਹੁੰਦਾ ਬਈ, ਇਹ ਪੰਜ ਭੈਣ ਭਰਾ ਹੁੰਦੇ ਆ, ਤਿੰਨ ਇਹਦੀਆਂ ਭੈਣਾਂ ਹੁੰਦੀਆਂ, ਇੱਕ ਇਹਦਾ ਭਰਾ ਹੁੰਦਾ ਤੇ ਇਹ ਸਭ ਤੋਂ ਛੋਟਾ ਹੁੰਦਾ। ਜਿਹੜਾ ਇਹਦਾ ਪਿਓ ਹੁੰਦਾ, ਉਹ ਕਬਾੜ ਦਾ ਕੰਮ ਕਰਦਾ ਹੁੰਦਾ, ਪਿੰਡ ਪਿੰਡ ਵਿਚਾਰਾ ਸਾਈਕਲ ਤੇ ਜਾ ਕੇ ਕਬਾੜ ਇਕੱਠਾ ਕਰਕੇ ਲਿਆਉਂਦਾ ਹੁੰਦਾ ਸੀਗਾ, ਫਿਰ ਘਰ ਦਾ ਗੁਜ਼ਾਰਾ ਚੱਲਦਾ ਸੀਗਾ। ਇੱਕੋ ਇਹਨਾਂ ਦਾ ਕਮਰਾ ਸੀਗਾ, ਉਹ ਵੀ ਡਿੱਗਣ ਦੀ ਹਾਲਤ 'ਚ ਸੀਗਾ, ਜਿੱਥੇ ਸਾਰਾ ਪਰਿਵਾਰ ਹੀ ਰਹਿੰਦਾ ਸੀਗਾ। ਚਲੋ ਜੀ, ਹੌਲੀ ਹੌਲੀ ਇਹ ਵੀ ਆਪਦੇ ਪਿਓ ਨਾਲ ਕਬਾੜ ਦਾ ਕੰਮ ਕਰਨ ਲੱਗ ਗਿਆ। ਤਾਂ ਦੋ ਹਜ਼ਾਰ ਪੰਜ ਛੇ ਦੀ ਗੱਲ ਆ ਵੀ ਜਦੋਂ ਇਸ ਬੰਦੇ ਨੇ ਕਬਾੜ ਦਾ ਕੰਮ ਕਰਦਿਆਂ ਕਰਦਿਆਂ ਕਿਸੇ ਦੀ ਦੋ ਕੁ ਕਿੱਲੇ ਜ਼ਮੀਨ ਦਾ ਸੌਦਾ ਕਰਾਤਾ। ਜਦੋਂ ਸੌਦਾ ਹੋ ਗਿਆ, ਸੌਦਾ ਸਿਰੇ ਚੜ੍ਹ ਗਿਆ, ਇਹਨੂੰ ਕਮਿਸ਼ਨ ਮਿਲ ਗਿਆ, ਤਾਂ ਇਹਨੂੰ ਉਸ ਚੀਜ਼ ਦੀ ਆਦਤ ਪੈ ਗਈ ਵੀ ਇਹਦਾ ਕੰਮ ਹੀ ਵਧੀਆ, ਵੀ ਚਾਰ ਕੁ ਗੱਲਾਂ ਉੱਧਰ ਮਾਰੀਆਂ, ਚਾਰ ਕੁ ਗੱਲਾਂ ਉੱਧਰ ਮਾਰੀਆਂ, ਵੀ ਸੌਦਾ ਕਰਾਏ, ਕਮਿਸ਼ਨ ਜੇਬ ਦੇ ਵਿੱਚ। ਚਲੋ ਜੀ, ਹੌਲੀ ਹੌਲੀ ਇਹਨੇ ਚਾਰ ਚਾਰ ਪੰਜ ਪੰਜ ਕਿੱਲਿਆਂ ਛੋਟੇ ਛੋਟੇ ਟੱਕਾਂ ਦੇ ਸੌਦੇ ਕਰਾਉਣੇ ਸ਼ੁਰੂ ਕਰਤੇ। ਹੌਲੀ ਹੌਲੀ ਦਸ ਦਸ ਕਿੱਲਿਆਂ ਟੱਕ ਵੇਚਣ ਲੱਗ ਗਿਆ, ਹੌਲੀ ਹੌਲੀ ਵੱਡੇ ਸੌਦੇ ਕਰਨ ਲੱਗ ਗਿਆ। ਦੋ ਹਜ਼ਾਰ ਨੌ ਦਸ ਸਨ ਦੇ ਵਿੱਚ ਆ ਕੇ ਇਸ ਬੰਦੇ ਦੀ ਪੂਰੀ ਵਧੀਆ ਤੂਤੀ ਬੋਲਣ ਲੱਗ ਜਾਂਦੀ ਆ। ਵਧੀਆ ਇਹ ਗੱਡੀ ਲੈ ਲੈਂਦਾ, ਵਧੀਆ ਇਹ ਸ਼ਹਿਰ 'ਚ ਕੋਠੀ ਪਾ ਲੈਂਦਾ, ਪੰਜ ਸੱਤ ਕਿੱਲੇ ਜ਼ਮੀਨ ਜਮੂਨ ਵੀ ਬਣਾ ਜਾਂਦਾ। ਤਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਕੀ ਹੁੰਦਾ, ਇੱਕ ਪਟਿਆਲੇ ਵਾਲੀ ਸਾਈਡ ਤੋਂ ਜ਼ਿਮੀਂਦਾਰ ਇਹਦੇ ਕੋਲੇ ਆਉਂਦਾ। ਉਧਰੋਂ ਦੀ ਮਹਿੰਗੀ ਜ਼ਮੀਨ ਵਿਕੀ ਹੁੰਦੀ ਆ, ਇੱਧਰ ਸਸਤੀ ਜ਼ਮੀਨ ਹੁੰਦੀ ਆ। ਤਾਂ ਉਹ ਇਸ ਡੀਲਰ ਕੋਲੇ ਆਉਂਦਾ ਵੀ ਮੈਨੂੰ ਜ਼ਮੀਨ ਦਵਾ, ਵੀ ਪੰਜਾਹ ਤੋਂ ਪਚਵੰਜਾ ਕਿੱਲੇ ਹੁਣ ਆਪਾਂ ਲੈ ਲਾਂਗੇ। ਚਲੋ ਜੀ, ਇਹਨੇ ਉਹਨੂੰ, ਜਿਹੜਾ ਇਹ ਡੀਲਰ ਸੀਗਾ, ਇਹਨੇ ਉਹਨੂੰ ਮਾਮਾ ਕਹਿਣਾ ਸ਼ੁਰੂ ਕਰਤਾ ਵੀ ਤੂੰ ਤੂੰ ਮੇਰੇ ਮਾਮੇ ਵਰਗਾ ਲੱਗਦਾ, ਤੂੰ ਤਾਂ ਹੈ ਹੀ ਮੇਰਾ ਮਾਮਾ। ਇਹਨੇ ਮਾਮਾ ਬਣਾ ਲਿਆ। ਤੁਹਾਨੂੰ ਪਤਾ ਵੀ ਜਿਹੜੇ ਡੀਲਰ ਹੁੰਦੇ ਆ, ਇਹ ਗੱਲਾਂ ਗੱਲਾਂ 'ਚ ਮੰਨ ਲਓ ਰਿਸ਼ਤੇਦਾਰੀਆਂ ਬਾਹਲੀਆਂ ਬਣਾ ਲੈਂਦੇ ਹੁੰਦੇ ਆ। ਚਲੋ ਜੀ, ਇਹਨੂੰ ਮਾਮਾ ਮਾਮਾ ਕਿਹਾ ਕਰੇ, ਉਹਨੂੰ ਕਦੇ ਇੱਧਰ ਟੱਕ ਦਿਖਾਉਣ ਲੰਘ ਜਾਇਆ ਕਰੇ, ਕਦੇ ਇੱਧਰੋਂ ਟੱਕ ਦਿਖਾਉਣ ਲੰਘ ਜਾਇਆ ਕਰੇ। ਤੁਹਾਨੂੰ ਪਤਾ ਵੀ ਪੰਜਾਹ ਪਚਵੰਜਾ ਕਿੱਲੇ ਨੂੰ ਜ਼ਮੀਨ ਲੈਣੀ ਸੀ, ਕਦੇ ਤਾਂ ਪੂਰਾ ਟੱਕ ਨਾ ਮਿਲਿਆ ਕਰੇ, ਦੋ ਟੱਕ ਮਿਲਿਆ ਕਰਨ, ਕਦੇ ਤਿੰਨ ਟੱਕ ਮਿਲਿਆ ਕਰਨ, ਕਿਤੇ ਪਾਣੀ ਮਿੱਠਾ ਹੋਵੇ, ਕਿਤੇ ਕੌੜਾ ਹੋਵੇ, ਕਿਤੇ ਰਾਹ ਕੱਚਾ ਹੋਵੇ। ਤੁਹਾਨੂੰ ਪਤਾ ਵੀ ਜਦੋਂ ਬੰਦੇ ਨੇ ਜ਼ਮੀਨ ਲੈਣੀ ਹੋਵੇ, ਬੰਦਾ ਸਾਰੀਆਂ ਸਹੂਲਤਾਂ ਭਾਲਦਾ ਹੁੰਦਾ। ਤਾਂ ਇਹ ਕੀ ਕਰਿਆ ਕਰੇ, ਉਸ ਜ਼ਿਮੀਂਦਾਰ ਨੂੰ ਘੁਮਾ ਫਿਰਾ ਕੇ ਦੋ ਚਾਰ ਟੱਕ ਦਿਖਾ ਕੇ ਘਰੇ ਛੱਡ ਜਿਆ ਕਰੇ, ਮੁੜ ਕੇ ਕਿਸੇ ਹੋਰ ਪਾਰਟੀ ਨੂੰ ਚੱਕ ਲਿਆ ਕਰੇ, ਉਹਨੂੰ ਜ਼ਮੀਨ ਦਿਖਾਉਣ ਲੰਘ ਜਿਆ ਕਰੇ। ਕਿਉਂਕਿ ਤੁਹਾਨੂੰ ਪਤਾ ਕਿ ਦੋ ਹਜ਼ਾਰ ਚਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਮੰਨ ਲਓ ਵੀ ਜ਼ਮੀਨਾਂ ਦੀ ਉਲਟ ਪੁਲਟ ਬਹੁਤ ਤੇਜ਼ੀ ਨਾਲ ਹੋਈ ਸੀ, ਬੜੇ ਡੀਲਰਾਂ ਨੇ ਤੋਂ ਪੈਸਾ ਕਮਾਇਆ। ਜਿਹੜਾ ਉਹ ਜ਼ਿਮੀਂਦਾਰ ਸੀਗਾ, ਉਹਨੇ ਪਹਿਲਾਂ ਜੇਲ੍ਹ ਜੂਲ ਕੱਟੀ ਸੀ, ਬੰਦਾ ਉਹ ਵੀ ਪੂਰਾ ਕਾਢੂ ਸੀਗਾ। ਜਦੋਂ ਇਹ ਡੀਲਰ ਉਸ ਜ਼ਿਮੀਂਦਾਰ ਨੂੰ ਘਰੇ ਛੱਡ ਜਿਆ ਕਰੇ, ਇਹ ਕਿਸੇ ਹੋਰ ਪਾਰਟੀ ਨੂੰ ਚੱਕ ਕੇ ਲੰਘ ਜਿਆ ਕਰੇ, ਤਾਂ ਜਿਹੜੀ ਡੀਲਰ ਦੀ ਘਰ ਵਾਲੀ ਸੀ, ਉਹ ਵਾਹਵਾ ਸੋਹਣੀ ਸੁਨੱਖੀ ਸੀ, ਉਹਦੀ ਗਾਟੀ ਪੈ ਗਈ ਇਸ ਜ਼ਿਮੀਂਦਾਰ ਨਾਲ। ਜ਼ਿਮੀਂਦਾਰ ਇਹ ਵੀ ਫੀਮ ਚੰਗੀ ਮੋਟੀ ਖਾਂਦਾ ਸੀਗਾ। ਜਦੋਂ ਗਾਟੀ ਪੈ ਗਈ ਬਈ, ਦੋ ਚਾਰ ਦਿਨਾਂ ਦੇ ਵਿੱਚ ਇਹਨੇ ਡੀਲਰ ਦੀ ਘਰ ਵਾਲੀ ਮੁੜ ਕੇ ਕਰ ਲਈ ਲੋਟ ਬਈ। ਹੁਣ ਜਿਹੜਾ ਪ੍ਰਾਪਰਟੀ ਡੀਲਰ ਸੀਗਾ, ਉਹ ਇਸ ਜ਼ਿਮੀਂਦਾਰ ਨੂੰ ਫੀਮ ਫੂਮ ਵੀ ਖਵਾਇਆ ਕਰੇ, ਰਾਤ ਨੂੰ ਪੈਗ ਸ਼ੈਗ ਵੀ ਲਵਾਇਆ ਕਰੇ, ਘੁਮਾਇਆ ਫਿਰਾਇਆ ਵੀ ਕਰੇ, ਕਿਉਂਕਿ ਤੁਹਾਨੂੰ ਪਤਾ ਵੀ ਡੀਲਰ ਐਂ ਕਰਦੇ ਹੀ ਹੁੰਦੇ ਆ ਕਿ ਉਹਨਾਂ ਨੂੰ ਪਤਾ ਵੀ ਪਾਰਟੀ ਹੱਥੋਂ ਨਾ ਕਿਤੇ ਨਿਕਲ ਜੇ। ਹੁਣ ਪੰਦਰਾਂ ਵੀਹ ਦਿਨ ਜਿਹੜਾ ਉਹ ਜ਼ਿਮੀਂਦਾਰ ਸੀਗਾ, ਉਹ ਇਸ ਡੀਲਰ ਦੇ ਘਰੇ ਹੀ ਰਿਹਾ ਬਈ। ਚਲੋ ਜੀ, ਜਿਹੜਾ ਜ਼ਿਮੀਂਦਾਰ ਸੀਗਾ ਉਹ ਆਪ ਦੀ ਮਾਰ ਤੇ ਸੀਗਾ ਵੀ ਚੱਲ ਜ਼ਮੀਨ ਤਾਂ ਆਪਾਂ ਲੈ ਹੀ ਲੈਣੀ ਆ, ਵੀ ਜਿਹੜੇ ਇਧਰੋਂ ਬੁੱਲੇ ਲੁੱਟੇ ਜਾਂਦੇ ਆ ਲੁੱਟ ਲਾਂ, ਹਨਾ। ਜਿਹੜਾ ਡੀਲਰ ਸੀਗਾ ਉਹ ਇਸ ਮਾਰ ਤੇ ਸੀਗਾ ਵੀ ਇਹਨੇ ਪੰਜਾਹ ਪਚਵੰਜਾ ਕਿੱਲੇ ਜ਼ਮੀਨ ਲੈਣੀ ਆ, ਵੀ ਇਹਨੂੰ ਟੋਪੀ ਪਾਉਂਗਾ ਮੋਟੀ। ਚਲੋ ਜੀ, ਕਿਸੇ ਪਿੰਡ ਦੇ ਵਿੱਚ ਉਹ ਫਿਰ ਜਾਂਦੇ ਆ, ਉੱਥੇ ਉਸ ਜ਼ਿਮੀਂਦਾਰ ਨੂੰ ਪੰਜਾਹ ਕਿੱਲਿਆਂ ਜ਼ਮੀਨ ਤੱਕ ਪਾਸ ਆ ਜਾਂਦਾ ਵੀ ਹਾਂ ਜ਼ਮੀਨ ਵਧੀਆ, ਵੀ ਸਾਰੀਆਂ ਸਹੂਲਤਾਂ ਸਾਹਲਤਾਂ ਦੇਖਦਾ ਵੀ ਚੱਲ ਠੀਕ ਨੇ, ਮੋਟਰਾਂ ਮਾਟਰਾਂ ਦੇਖਦਾ ਵੀ ਚੱਲ ਕੰਮ ਓਕੇ ਆ। ਜ਼ਿਮੀਂਦਾਰ ਕਹਿੰਦਾ ਵੀ ਮੈਨੂੰ ਐਂ ਕਰੋ ਵੀ ਤੁਸੀਂ ਪਾਣੀ ਚੈੱਕ ਕਰਾ ਦਿਓ, ਵੀ ਪਾਣੀ ਦੀ ਘੁੱਟ ਪਿਆ ਦਿਓ, ਜੇ ਪਾਣੀ ਮਿੱਠਾ ਹੋਇਆ ਤਾਂ ਆਪਾਂ ਕੱਲ ਪਰਸੋਂ ਬਿਆਨਾ ਕਰ ਲਾਂਗੇ, ਸਾਈ ਅੱਜ ਹੀ ਦੇ ਦਾਂਗੇ। ਹੁਣ ਜਿਹੜਾ ਉਸ ਜ਼ਮੀਨ ਦਾ ਪਾਣੀ ਸੀ ਬਈ, ਉਹ ਹੈਗਾ ਸੀਗਾ ਖਾਰਾ। ਹੁਣ ਡੀਲਰ ਨੂੰ ਪਤਾ ਸੀ ਵੀ ਜੇ ਇਹਨੂੰ ਪਾਣੀ ਪਿਆਤਾ ਜ਼ਮੀਨ ਦੇ ਪਸੰਦ ਆ ਗਈ, ਜੇ ਇਹਨੂੰ ਪਾਣੀ ਪਿਆਤਾ ਇਹਨੇ ਭੱਜ ਜਾਣਾ, ਇਹਨੇ ਜ਼ਮੀਨ ਨਹੀਂ ਲੈਣੀ। ਤਾਂ ਜਿਹੜਾ ਇਹ ਡੀਲਰ ਸੀਗਾ, ਅੱਗੋਂ ਜਿਨ੍ਹਾਂ ਦੀ ਜ਼ਮੀਨ ਸੀ ਉਹਨਾਂ ਨਾਲ ਰਲਿਆ ਹੋਇਆ ਸੀਗਾ, ਤਾਂ ਇਹ ਕਹਿੰਦਾ ਵੀ ਅੱਜ ਤਾਂ ਮੰਨ ਲਓ ਮੋਟਰਾਂ ਦੀ ਵਾਰੀ ਲੰਘ ਗਈ, ਵੀ ਕੱਲ ਨੂੰ ਆਪਾਂ ਉਨੇ ਕੁ ਵਜੇ ਆਵਾਂਗੇ ਜਦੋਂ ਲਾਈਟ ਆਈ ਹੋਊਗੀ, ਮੋਟਰ ਚੱਲਦੀ ਹੋਊਗੀ, ਤੁਸੀਂ ਪਾਣੀ ਪੀ ਕੇ ਚੈੱਕ ਕਰ ਲਿਓ, ਫਿਰ ਆਪਾਂ ਸੌਦਾ ਡਨ ਕਰ ਦਾਂਗੇ। ਚਲੋ ਜੀ, ਇਹ ਡੀਲਰ ਕੀ ਕਰਦਾ, ਇਹ ਜ਼ਿਮੀਂਦਾਰ ਨੂੰ ਫਿਰ ਘਰੇ ਲਿਆਉਂਦਾ ਆਪਦੇ, ਇਹ ਘਰੇ ਛੱਡ ਜਾਂਦਾ ਤੇ ਇਹ ਕਹਿੰਦਾ ਚਲੋ ਜੀ ਮੈਂ ਕੋਈ ਹੋਰ ਪਾਰਟੀ ਹੈਗੀ ਉਹਨੂੰ ਸੌਦਾ ਵਿਖਾ ਲਿਆਵਾਂ। ਇਹ ਜ਼ਿਮੀਂਦਾਰ ਨੂੰ ਝੂਠ ਮਾਰ ਕੇ ਇਹ ਕੀ ਕਰਦਾ, ਜਿਨ੍ਹਾਂ ਦੀ ਜ਼ਮੀਨ ਹੁੰਦੀ ਉਹਨਾਂ ਕੋਲੇ ਜਾਂਦਾ, ਪਾਣੀ ਦਾ ਟੈਂਕਰ ਲੈਂਦੇ ਆ ਪਿੰਡ ਚੋਂ ਪੰਚਾਇਤੀ, ਟੈਂਕਰ ਲੈ ਕੇ ਨਾਲ ਦੇ ਪਿੰਡ ਚੋਂ ਕਿਸੇ ਦੀ ਮੋਟਰ ਤੋਂ ਉਹ ਟੈਂਕਰ ਭਰ ਲਿਆਉਂਦੇ ਆ। ਟੈਂਕਰ ਭਰ ਕੇ ਲਿਆ ਕੇ ਉਸੇ ਮੋਟਰ ਦੇ ਕੋਲ ਖਿਲਾਰ ਦਿੰਦੇ ਆ। ਜਦੋਂ ਇਹਨੇ ਜ਼ਿਮੀਂਦਾਰ ਨੂੰ ਤੜਕੇ ਲੈ ਕੇ ਜਾਣਾ ਹੁੰਦਾ ਉੱਥੇ, ਤਾਂ ਇਹ ਉਹਨਾਂ ਨੂੰ ਪਹਿਲਾਂ ਫੋਨ ਕਰ ਦਿੰਦਾ ਵੀ ਚਬੱਚੇ ਦੇ ਵਿੱਚ ਟੈਂਕਰ ਪਾਣੀ ਦਾ ਪਾ ਦਿਓ ਤੇ ਟੈਂਕਰ ਉਹਨਾਂ ਪਰਾਂ ਕਰ ਦਿਓ, ਮੈਂ ਜ਼ਿਮੀਂਦਾਰ ਨੂੰ ਲੈ ਕੇ ਆ ਗਿਆ। ਚਲੋ ਜੀ, ਇਹ ਕਹਿੰਦਾ ਚਲੋ ਆਜੋ ਮਾਮਾ ਜੀ ਚੱਲੀਏ ਚੱਲੀਏ। ਜ਼ਿਮੀਂਦਾਰ ਤਿਆਰ ਤਿਆਰ ਹੋ ਕੇ ਖਾ ਕੇ ਚੰਗੀ ਮੋਟੀ ਕਾਲੀ ਨਾਗਣੀ ਚਾਹ ਚੂਹ ਪੀ ਕੇ ਨਾਲ ਗੱਡੀ 'ਚ ਬਹਿ ਜਾਂਦਾ ਬਈ। ਜਾ ਕੇ ਜਦੋਂ ਆਂਦਾ ਵੀ ਚਲਾਓ ਮੋਟਰ, ਤਾਂ ਜਿਹੜਾ ਕਿਸੇ ਜ਼ਿਮੀਂਦਾਰ ਜਿਹਦੀ ਜ਼ਮੀਨ ਹੁੰਦੀ ਵੇਚਣ ਵਾਲਾ ਉਹ ਬੈਠਾ ਹੁੰਦਾ, ਉਹ ਕਹਿੰਦਾ ਬਈ ਜੀ ਲਾਈਟ ਅਜੇ ਹੁਣੀ ਗਈ ਆ, ਪੰਜ ਕੁ ਮਿੰਟ ਹੋਏ, ਵੀ ਇਹ ਚਬੱਚੇ 'ਚੋਂ ਪਾਣੀ ਪੀ ਕੇ ਦੇਖ ਲਓ। ਚਲੋ ਜੀ, ਜਿਹੜਾ ਜ਼ਿਮੀਂਦਾਰ ਸੀਗਾ ਇਹ ਵਿਚਾਰਾ ਕੀ ਕਰਦਾ, ਇਹ ਘੁੱਟ ਪਾਣੀ ਦੀ ਚਬੱਚੇ 'ਚੋਂ ਪੀ ਲੈਂਦਾ, ਕਹਿੰਦਾ ਪਾਣੀ ਤਾਂ ਬਈ ਮਿੱਠਾ। ਚਲੋ ਜੀ, ਸੌਦਾ ਹੋ ਜਾਂਦਾ, ਬਿਆਨਾ ਹੋ ਜਾਂਦਾ, ਰਜਿਸਟਰੀਆਂ ਹੋ ਜਾਂਦੀਆਂ ਨੇ। ਰਜਿਸਟਰੀ ਹੋਣ ਤੋਂ ਬਾਅਦ ਜਦੋਂ ਜ਼ਿਮੀਂਦਾਰ ਇੱਥੇ ਆ ਜਾਂਦਾ, ਆ ਕੇ ਵਾਹੀ ਸ਼ੁਰੂ ਕਰਦਾ, ਜਦੋਂ ਮੋਟਰਾਂ ਚਲਾਉਂਦਾ, ਪਾਣੀ ਪੂਣੀ ਚੈੱਕ ਕਰਦਾ, ਤਾਂ ਪਾਣੀ ਹੁੰਦੇ ਆ ਬਈ ਖਾਰੇ। ਜਦੋਂ ਪਾਣੀ ਖਾਰੇ ਹੁੰਦੇ ਆ, ਉਹ ਡੀਲਰ ਦੇ ਗਲ ਪੈਂਦਾ, ਡੀਲਰ ਮੁੜ ਕੇ ਬਾਂਹ ਨਹੀਂ ਫੜਾਉਂਦਾ, ਤੂੰ ਤੂੰ ਮੈਂ ਮੈਂ ਜੇ ਜੇ ਵੋ ਵੋ, ਬਸ ਰੌਲੇ ਰੱਪੇ ਪੈ ਜਾਂਦੇ ਆ, ਹਨਾ। ਤੁਹਾਨੂੰ ਪਤਾ ਕਿ ਮੁੜ ਕੇ ਬਾਅਦ ਚ ਨਿਬੜਨਾ ਨਿਬੜਾਉਣਾ ਕੀ ਹੁੰਦਾ, ਤੂੰ ਤੂੰ ਮੈਂ ਮੈਂ ਹੀ ਹੁੰਦੀ ਆ। ਚਲੋ ਜੀ, ਜ਼ਿਮੀਂਦਾਰ ਨੂੰ ਐ ਹੋਇਆ ਵੀ ਧੋਖਾ ਤਾਂ ਹੋ ਗਿਆ ਬਾਹਲਾ ਵੱਡਾ, ਤੇ ਹੁਣ ਕਰੀਏ ਤਾਂ ਕੀ ਕਰੀਏ। ਚਲੋ ਜ਼ਿਮੀਂਦਾਰ ਨੇ ਕੀ ਕੀਤਾ, ਉਹਨੇ ਵੀ ਸ਼ਹਿਰ 'ਚ ਹੀ ਕੋਠੀ ਲੈ ਲਈ। ਉਸੇ ਸ਼ਹਿਰ 'ਚ ਜ਼ਿਮੀਂਦਾਰ ਨੇ ਕੋਠੀ ਲੈ ਲਈ ਜਿੱਥੇ ਮੰਨ ਲਓ ਉਹ ਡੀਲਰ ਦੀ ਕੋਠੀ ਸੀਗੀ। ਤਾਂ ਜਿਹੜੀ ਪੈਲੀ ਪੁਲੀ ਉਹ ਠੇਕੇ ਦੇਤੀ, ਜਿਹਨੇ ਦੀ ਠੇਕੇ ਚੜੀ ਚਲ ਠੇਕੇ ਚੜਾ ਦਿਆ ਕਰੇ। ਉਹ ਕਹਿੰਦਾ ਵੀ ਆਪਣੇ ਤੋਂ ਵਾਹੀ ਨਹੀਂ ਹੋਣੀ, ਪਾਣੀ ਖਾਰੇ ਆ, ਵੀ ਹੁਣ ਕਿਵੇਂ ਕਰਾਂਗੇ ਕੰਮ ਲੋਟ। ਚਲੋ ਜੀ, ਜ਼ਿਮੀਂਦਾਰ ਕਹਿੰਦਾ ਵੀ ਹੋਰ ਤਾਂ ਕੁਝ ਹੱਥੇ ਆਇਆ ਨਹੀਂ, ਵੀ ਹੁਣ ਤਾਂ ਆਹ ਡੀਲਰ ਦੀ ਘਰ ਵਾਲੀ ਹੈਗੀ ਆ, ਹਨਾ, ਵੀ ਚਲੋ ਜਿੰਨੇ ਟਾਈਮ ਇਹਦੇ ਨਾਲ ਰੰਗ ਰਲੀਆਂ ਮਨਾਈ ਜਾਂਦੀਆਂ ਮਨਾ ਲਈਏ। ਤਾਂ ਉਹ ਘਰ ਵਾਲੀ ਨਾਲ ਰੰਗ ਰਲੀਆਂ ਮਨਾਉਂਦਾ ਰਿਹਾ ਕਰੇ ਜ਼ਿਮੀਂਦਾਰ। ਉਹ ਕਹਿੰਦਾ ਵੀ ਜਿਹੜਾ ਧੋਖਾ ਹੋਣਾ ਤਾਂ ਹੋ ਗਿਆ। ਜਿਹੜਾ ਡੀਲਰ ਸੀਗਾ ਉਹਨੇ ਐ ਕੀ ਕਰਿਆ, ਉਹਨੂੰ ਐ ਸੀ ਵੀ ਸੌਦਾ ਕਰਾਤਾ, ਚਾਰ ਪੰਜ ਲੱਖ ਕਿੱਲੇ ਪਿੱਛੇ ਕਮਿਸ਼ਨ ਵੀ ਖਾ ਲਿਆ, ਵੀ ਚਲ ਮੇਰੇ ਚੰਗੇ ਰੁਪਈਏ ਬਣ ਗਏ। ਅੱਠ ਨੌ ਸਾਲਾਂ 'ਚ ਜਿਹੜਾ ਡੀਲਰ ਹੁੰਦਾ ਵੀ ਉਹ ਪੰਤਾਲੀ ਕਿੱਲੇ ਜ਼ਮੀਨ ਬਣਾ ਜਾਂਦਾ। ਤਾਂ ਜਿਹੜਾ ਇਹ ਜ਼ਿਮੀਂਦਾਰ ਹੁੰਦਾ, ਇਹ ਦੋ ਚਾਰ ਸਾਲ ਉਹਦੀ ਘਰ ਨਾਲ ਰੰਗ ਰਲੀਆਂ ਵਾਹਵਾ ਮਨਾਉਂਦਾ, ਇਹ ਉਹਦੀ ਘਰ ਵਾਲੀ ਦੀਆਂ ਵੀਡੀਓ ਵੀਡੀਓ ਨਿਊਡ ਵਾਹਵਾ ਬਣਾ ਲੈਂਦਾ, ਫੋਟੋਆਂ ਫਾਟੋਆਂ ਬਾਹਲੀਆਂ ਖਿੱਚ ਲੈਂਦਾ, ਸਾਰਾ ਕੁਝ A to Z proof ਇਕੱਠੇ ਕਰ ਲੈਂਦਾ। ਅੱਠਾਂ ਨੌਂ ਸਾਲਾਂ ਬਾਅਦ ਇਹ ਜ਼ਿਮੀਂਦਾਰ ਫਿਰ ਡੀਲਰ ਨੂੰ ਫੋਨ ਲਾਉਂਦਾ ਤੇ ਇੱਕੋ ਗੱਲ ਹੀ ਕਹਿੰਦਾ ਵੀ ਗੱਲ ਸੁਣ ਲੈ ਮੇਰੀ, ਤੂੰ ਜਿਹੜਾ ਮੇਰੇ ਨਾਲ ਧੋਖਾ ਕੀਤਾ ਉਹ ਤਾਂ ਕੀਤਾ ਬਹੁਤ ਵੱਡਾ, ਵੀ ਤੂੰ ਮੈਨੂੰ ਪਾਣੀ ਪਿਆਤਾ, ਪਾਣੀ ਬਾਅਦ ਚ ਜਦੋਂ ਮੋਟਰਾਂ ਚਲਾਈਆਂ ਖਾਰੇ ਸੀਗੇ, ਜ਼ਮੀਨ ਮਾੜੀ ਨਿਕਲੀ, ਵੀ ਤੂੰ ਮੈਨੂੰ ਦੱਸਿਆ ਨਹੀਂਗਾ। ਪਰ ਹੁਣ ਇੱਕੋ ਹੀ ਗੱਲ ਆ, ਧਿਆਨ ਨਾਲ ਸੁਣ ਲੈ ਮੇਰੀ, ਵੀ ਤੇਰੀ ਘਰ ਵਾਲੀ ਦੀਆਂ ਮੇਰੇ ਕੋਲੇ ਨਿਊਡ ਵੀਡੀਓ ਨੇ, ਨਿਊਡ ਫੋਟੋਆਂ ਨੇ, ਸਾਰਾ ਕੁਝ ਕਰਦੀ ਕਰਾਉਂਦੀ ਤੇ A to Z ਸਾਫ਼ ਫੇਸ ਦਿਸਦਾ, ਤੇ ਮੈਂ ਕੱਲੇ ਕੱਲੇ ਅੰਗ ਦਾ ਤਿਲ ਵੀ ਦੱਸ ਕਿਹੜੇ ਅੰਗ ਤੇ ਕਿੰਨੇ ਤਿਲ ਆ। ਤੇ ਚੁੱਪ ਕਰਕੇ ਜਾਂ ਤਾਂ ਮੇਰੇ ਨਾਲ ਜ਼ਮੀਨ ਦਾ ਵਟਾਂਦਰਾ ਕਰ ਲੈ ਵੀ ਤੂੰ ਪੰਤਾਲੀ ਕਿੱਲੇ ਬਣਾਈ ਆ, ਮੇਰੀ ਪੰਜਾਹ ਕਿੱਲੇ ਆ, ਜਾਂ ਜ਼ਮੀਨ ਨਾਲ ਜ਼ਮੀਨ ਵਟਾਲਾ ਜਾਂ ਜ਼ਮੀਨ ਆਪਦੇ ਪੇਟੇ ਪਾਲਾ, ਨਹੀਂ ਤਾਂ ਮੈਂ ਵੀਡੀਓ ਵਾਇਰਲ ਕਰ ਦੂੰ, ਫੋਟੋਆਂ ਵਾਇਰਲ ਕਰ ਦੂੰ, ਤੇਰਾ ਕੱਢ ਦੂੰਗਾ ਪੂਰਾ ਜਲੂਸ, ਤੇ ਤੇਰੀ ਹੁਣ ਠੁੱਕ ਬਣੀ ਹੋਈ ਹੈ ਸ਼ਹਿਰ ਦੇ ਵਿੱਚ ਬਾਹਲੀ। ਚਲੋ ਜਿਹੜਾ ਡੀਲਰ ਸੀਗਾ ਪਹਿਲਾਂ ਤਾਂ ਤੇ ਮਾੜਾ ਟਾਈਮ ਸੀਗਾ, ਪਰ ਹੁਣ ਦੇ ਟਾਈਮ 'ਚ ਉਹਦੀ ਤੂਤੀ ਬੋਲਣ ਲੱਗ ਗਈ ਸੀ ਬਈ, ਚੰਗੇ ਬੰਦਿਆਂ ਨਾਲ ਲਿੰਕ ਸੀ, ਵੱਡੇ ਵੱਡੇ ਵਪਾਰੀਆਂ ਦੇ ਸੌਦੇ ਕਰਾਉਂਦਾ ਸੀਗਾ। ਉਹ ਕਹਿੰਦਾ ਵੀ ਹੁਣ ਤਾਂ ਵੀ ਫਸ ਗਈ ਜਾਨ ਕੜੀਕੀ 'ਚ, ਵੀ ਆਹ ਕੀ ਬਣ ਗਿਆ। ਫਿਰ ਜਿਹੜਾ ਉਹ ਜ਼ਿਮੀਂਦਾਰ ਹੁੰਦਾ ਉਹ ਛੋਟਾ ਜਿਹਾ ਕਲਿੱਪ ਕੱਟ ਕੇ ਉਹਨੂੰ ਸੈਂਡ ਵੀ ਕਰ ਦਿੰਦਾ ਵੀ ਦੇਖ ਲੈ ਬਈ ਆਪਦਾ। ਜਦੋਂ ਦੇਖਦਾ ਵੀਡੀਓ, ਚਲੋ ਜੀ ਉਹ ਕਹਿੰਦਾ ਵੀ ਇਹਦਾ ਕੰਮ ਖਰਾਬ ਹੋ ਗਿਆ ਹਨਾ। ਉਸ ਤੋਂ ਬਾਅਦ ਜਿਹੜਾ ਪ੍ਰਾਪਰਟੀ ਡੀਲਰ ਹੁੰਦਾ ਉਹ ਕੀ ਕਰਦਾ, ਉਹ ਦੋ ਚਾਰ ਬੰਦਿਆਂ ਨੂੰ ਪੈਸੇ ਪੂਸੇ ਦੇ ਕੇ ਇਸ ਜ਼ਿਮੀਂਦਾਰ ਦੇ ਪਿੱਛੇ ਲਾ ਦਿੰਦਾ ਵੀ ਇਹਦਾ ਕੰਡਾ ਕੱਢ ਦਿਓ। ਜਿਹੜਾ ਜ਼ਿਮੀਂਦਾਰ ਸੀ ਬਈ ਉਹਨੇ ਵੀ ਜੇਲ੍ਹ ਜੂਲ ਕੱਟੀ ਸੀਗੀ, ਉਹ ਵੀ ਕਾਢੂ ਸੀ ਪੂਰਾ, ਅਸਲਾ ਉਸਲਾ ਵੀ ਕੋਲ ਰੱਖਦਾ ਸੀ ਬਈ ਉਹ ਉਹਨਾਂ ਦੇ ਹੱਥੇ ਉੱਤੇ ਨਹੀਂ ਆਇਆ, ਦੋ ਚਾਰ ਮਹੀਨੇ ਦੇ ਪਿੱਛੇ ਰੈਕੀ ਰੁਕੀ ਲਾਈ ਨਹੀਂ ਆਇਆ। ਹਾਰ ਕੇ ਉਹ ਜ਼ਿਮੀਂਦਾਰ ਫੇਰ ਇੱਕ ਦਿਨ ਡੀਲਰ ਨੂੰ ਫੋਨ ਕਰਦਾ ਵੀ ਤੇਰੇ ਕੋਲੇ ਪੰਜ ਦਿਨਾਂ ਦਾ ਟਾਈਮ ਆ ਕਾਕਾ, ਜੇ ਪੰਜਾਂ ਦਿਨਾਂ ਦੇ ਵਿੱਚ ਵਿੱਚ ਜਾਂ ਜ਼ਮੀਨ ਦਾ ਵਟਾਂਦਰਾ ਕਰ ਲਈ ਜਾਂ ਜ਼ਮੀਨ ਆਪਦੇ ਪੇਟੇ ਪਾ ਲਈ, ਮੈਨੂੰ ਪੈਸੇ ਦੇ ਦੀ, ਨਹੀਂ ਤਾਂ ਛੇਵੇਂ ਦਿਨ ਤੇਰੀ ਘਰ ਵਾਲੀ ਦੀ ਵੀਡੀਓ ਵਾਇਰਲ ਕਰ ਦੂੰਗਾ। ਤੇ ਮੈਂ ਇੱਕ ਵਾਰੀ ਵਾਇਰਲ ਨਹੀਂ ਕਰਨੀ, ਮੈਂ ਇੰਨੀ ਕੁ ਵਾਰੀ ਵਾਇਰਲ ਕਰੂੰਗਾ ਵੀ ਤੇਰਾ ਇੰਨਾ ਕੁ ਜਲੂਸ ਕੱਢੂੰਗਾ ਵੀ ਤੇਰੀਆਂ ਆਉਣ ਵਾਲੀਆਂ ਪੁਸ਼ਤਾਂ ਯਾਦ ਰੱਖਣਗੀਆਂ ਵੀ ਕਿਸੇ ਨਾਲ ਧੋਖਾ ਕਰਿਆ ਸੀਗਾ। ਚਲੋ ਜੀ ਗੱਲ ਹੋ ਗਈ। ਉਸ ਤੋਂ ਬਾਅਦ ਡੀਲਰ ਹੁੰਦਾ ਤੀਜੇ ਚੌਥੇ ਦਿਨ ਜ਼ਿਮੀਂਦਾਰ ਦੇ ਘਰੇ ਜਾ ਵੜਦਾ, ਜਾ ਕੇ ਹੱਥ ਜੋੜਦਾ, ਮੇਰੇ ਤੋਂ ਗਲਤੀ ਹੋ ਗਈ। ਉਹ ਕਹਿੰਦਾ ਵੀ ਗਲਤੀ ਦਾ ਤਾਂ ਮੈਨੂੰ ਨਹੀਂ ਪਤਾ, ਗਲਤੀ ਤੇਰੇ ਤੋਂ ਵੀ ਹੋਈ ਹੈ, ਗਲਤੀ ਮੇਰੇ ਤੋਂ ਵੀ ਹੋਈ ਹੈ, ਠੀਕ ਆ ਵੀ ਮੈਂ ਤੇਰੀ ਘਰ ਨਾਲ ਗਲਤ ਹੋ ਗਿਆ, ਪਰ ਜਿਹੜੀ ਤੂੰ ਮੇਰੇ ਨਾਲ ਗਲਤੀ ਕੀਤੀ ਤੂੰ ਤਾਂ ਪਤੰਦਰਾ ਮੇਰੇ ਜਵਾਕ ਹੀ ਰੋਲ ਕੇ ਰੱਖਤੇ। ਤਾਂ ਅੱਗੋਂ ਜ਼ਿਮੀਂਦਾਰ ਇੱਕ ਗੱਲ ਕਹਿੰਦਾ ਵੀ ਜਿਹੜੀ ਤਾਂ ਮੈਂ ਗਲਤੀ ਕੀਤੀ ਆ ਉਹਦੇ ਬੱਟੇ ਤੈਨੂੰ ਦਿੱਤੇ ਪੰਜ ਕਿੱਲੇ ਵੱਧ, ਤੇ ਜਿਹੜੀ ਤੂੰ ਗਲਤੀ ਕੀਤੀ ਆ ਉਹ ਦੱਸ ਵੀ ਕੀ ਖਮਿਆਜਾ ਭੁਗਤਦਾ। ਫਿਰ ਜਿਹੜਾ ਡੀਲਰ ਸੀਗਾ ਵੀ ਉਹਨੇ ਆਪਦੀ ਪੰਤਾਲੀ ਕਿੱਲੇ ਜ਼ਮੀਨ ਦਾ ਜ਼ਿਮੀਂਦਾਰ ਦੀ ਪੰਜਾਹ ਕਿੱਲੇ ਜ਼ਮੀਨ ਨਾਲ ਵਟਾਂਦਰਾ ਕਰ ਲਿਆ। ਜਿਹੜੀ ਉਹ ਪੰਜ ਕਿੱਲੇ ਜ਼ਮੀਨ ਸੀਗੀ ਉਹ ਵੱਧ ਉਸ ਜ਼ਿਮੀਂਦਾਰ ਨੇ ਇਸੇ ਕਰਕੇ ਦੇ ਦਿੱਤੀ ਵੀ ਬਈ ਮੈਂ ਗਲਤੀ ਕਰੀ ਸੀ, ਮੈਂ ਤੇਰੀ ਘਰ ਨਾਲ ਗਲਤ ਹੋ ਗਿਆ ਸੀ, ਆਹ ਪੰਜ ਕਿੱਲੇ ਤੈਨੂੰ ਵੱਧ ਦਿੱਤੀ। ਚਲੋ ਜੀ ਜਿਹੜੀ ਉਹ ਪੰਜ ਕਿੱਲੇ ਜ਼ਮੀਨ ਸੀਗੀ ਉਹ ਜ਼ਿਮੀਂਦਾਰ ਉਸ ਡੀਲਰ ਨੂੰ ਵੱਧ ਦੇ ਦਿੰਦਾ। ਉਹ ਕਹਿੰਦਾ ਵੀ ਇਹ ਭਾਵੇਂ ਇਹ ਗੱਲ ਸਮਝ ਕੇ ਰੱਖ ਲਈ ਵੀ ਮੈਂ ਗਲਤੀ ਕਰ ਲਈ ਸੀ, ਜਾਂ ਐ ਸਮਝ ਕੇ ਰੱਖ ਲਈ ਵੀ ਜ਼ਮੀਨ ਮਾੜੀ ਸੀ, ਜੋ ਮਰਜ਼ੀ ਆ। ਚਲੋ ਜਿਹੜਾ ਡੀਲਰ ਹੁੰਦਾ ਉਹ ਵਟਾਂਦਰਾ ਕਰ ਲੈਂਦਾ ਉਸ ਜ਼ਿਮੀਂਦਾਰ ਨਾਲ, ਪੰਤਾਲੀ ਕਿੱਲੇ ਜਿਹੜੀ ਆਪਦੀ ਜ਼ਮੀਨ ਚੰਗੀ ਬਣਾਈ ਹੁੰਦੀ ਆ ਉਹ ਜ਼ਿਮੀਂਦਾਰ ਨੂੰ ਦੇ ਦਿੰਦਾ, ਜਿਹੜੀ ਪੰਜਾਹ ਕਿੱਲੇ ਮਾੜੀ ਹੁੰਦੀ ਜ਼ਿਮੀਂਦਾਰ ਨੂੰ ਆਈ ਹੁੰਦੀ ਆ ਉਹ ਆਪਦੇ ਪੇਟੇ ਪਾ ਲੈਂਦਾ। ਜਦੋਂ ਲਿਖ ਲਿਖਾ ਹੋ ਜਾਂਦਾ ਸਾਰਾ ਕੁਝ ਐਨ ਵਧੀਆ ਹੋ ਜਾਂਦਾ, ਉਸ ਤੋਂ ਬਾਅਦ ਤਹਿਸੀਲ ਤੋਂ ਨਿਕਲਣ ਤੋਂ ਪਹਿਲਾਂ ਜਿਹੜਾ ਉਹ ਜ਼ਿਮੀਂਦਾਰ ਹੁੰਦਾ ਉਹ ਡੀਲਰ ਨੂੰ ਗੱਡੀ 'ਚ ਬਿਠਾ ਕੇ ਕਹਿੰਦਾ ਵੀ ਆਹ ਸੀਗੀਆਂ ਵੀਡੀਓ, ਆਹ ਸੀਗੀਆਂ ਫੋਟੋਆਂ, ਆਪਦੇ ਹੱਥਾਂ ਨਾਲ ਡਿਲੀਟ ਕਰ ਲਾ, ਵੀ ਮੇਰੇ ਦੋ ਪੁੱਤ ਨੇ, ਮੈਂ ਦੋਨਾਂ ਪੁੱਤਾਂ ਦੀ ਸਹੁੰ ਖਾ ਕੇ ਕਹਿੰਦਾ ਵੀ ਅੱਜ ਤੋਂ ਬਾਅਦ ਤੇਰਾ ਮੇਰਾ ਕੋਈ ਲੈਣ ਦੇਣ ਨਹੀਂ, ਨਾ ਮੇਰੇ ਕੋਲੇ ਇਸ ਤੋਂ ਸਿਵਾ ਕੋਈ ਵੀਡੀਓ ਨੇ ਨਾ ਫੋਟੋਆਂ ਨੇ, ਆਪਦੇ ਹੱਥਾਂ ਨਾਲ ਡਿਲੀਟ ਕਰ ਲਾ। ਮੁੜ ਕੇ ਉਹ ਡੀਲਰ ਆਪਦੇ ਹੱਥਾਂ ਨਾਲ ਉਹ ਜ਼ਿਮੀਂਦਾਰ ਦੇ ਮੋਬਾਈਲ ਚੋਂ ਫੋਟੋਆਂ ਵੀਡੀਓ ਸਾਰਾ ਕੁਝ ਡਿਲੀਟ ਕਰਕੇ ਆਇਆ ਸੀਗਾ।
ਉਹਨੂੰ ਇਹ ਖਮਿਆਜਾ ਕਿਉਂ ਭੁਗਤਣਾ ਪਿਆ? ਕਿਉਂਕਿ ਡੀਲਰ ਦੇ ਦਿਲ 'ਚ ਇਹ ਗੱਲ ਸੀਗੀ ਕਿ ਮੇਰਾ ਨਾਮ ਬਹੁਤ ਬਣ ਗਿਆ, ਮੇਰੀ ਜਾਣ ਪਛਾਣ ਬਹੁਤ ਬਣ ਗਈ, ਵੱਡੇ ਲੋਕਾਂ 'ਚ ਮੇਰਾ ਬਹਿਣਾ ਉੱਠਣਾ ਹੋ ਗਿਆ, ਜੇ ਮੇਰੀ ਘਰ ਵਾਲੀ ਦੀ ਵੀਡੀਓ ਵਾਇਰਲ ਕਰਤੀ ਮੈਂ ਮਿੱਟੀ ਹੋ ਜਾਊਂਗਾ। ਇੱਜ਼ਤ ਪਿੱਛੇ ਮੁੜ ਕੇ ਉਹਨੂੰ ਕੌੜਾ ਅੱਕ ਚੱਬਣਾ ਪੈ ਗਿਆ। ਇਸ ਕਰਕੇ ਭਰਾਵੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਕਈ ਬੰਦੇ ਬਹੁਤ ਚਲਾਕ ਬਣਦੇ ਹੁੰਦੇ ਆ, ਸ਼ਰੀਫ ਬੰਦੇ ਦਾ ਫਾਇਦਾ ਚੱਕਦੇ ਹੁੰਦੇ ਆ, ਪਰ ਕਈ ਵਾਰੀ ਬਈ ਅੱਗੋਂ ਸ਼ਰੀਫ ਬੰਦੇ ਵੀ ਕੋਬਰੇ ਸੱਪ ਨਿਕਲ ਆਉਂਦੇ ਆ। ਕਈ ਵਾਰੀ ਆਪਦੀ ਖੇਡੀ ਹੋਈ ਬਾਜੀ ਬੰਦੇ ਨੂੰ ਪੁੱਠੀ ਪੈ ਜਾਂਦੀ ਹੈ, ਕਈ ਵਾਰੀ ਚੋਰਾਂ ਨੂੰ ਮੋਰ ਪੈ ਜਾਂਦੇ, ਜਿਵੇਂ ਇਸ ਡੀਲਰ ਨੂੰ ਪੈ ਗਏ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋ ਸਕਣ, ਜਿਹੜੇ ਕਿ ਐਵੇਂ ਠੱਗੀਆਂ ਠੁੱਗੀਆਂ ਲੋਕਾਂ ਨਾਲ ਮਾਰਦੇ ਫਿਰਦੇ ਆ, ਸ਼ਾਇਦ ਉਹ ਵੀਡੀਓ ਦੇਖ ਕੇ ਸਿਆਣੇ ਹੋ ਜਾਣ ਵੀ ਕਈ ਵਾਰੀ ਆਪਦੀ ਖੇਡੀ ਬਾਜੀ ਪੁੱਠੀ ਪੈ ਜਾਂਦੀ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।